ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਅੱਜ ਆਪਾਂ ਵੀਡੀਓ ਚਰਚਾ ਕਰਾਂਗੇ ਸੰਸੋਧਿਤ ਪਰੀਖਿਆ ਪਰਿਣਾਮ ਐਲ ਟੂ ਪੰਜਾਬੀ ਦੋ ਹਜ਼ਾਰ ਬਾਈ ਬਾਰੇ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਪ੍ਰਕਿਰਿਆ ਨੂੰ ਸਮਝੀਏ। ਸਾਰੇ ਅਭਿਆਰਥੀ ਪੇਪਰ ਦੇ ਕੇ ਆਉਂਦੇ ਐ, ਆਰਪੀਐਸਸੀ ਇੱਕ ਆਨਸਰ ਕੀ ਜਾਰੀ ਕਰਦੀ ਹੈ, ਹੋਰ ਅਭਿਆਰਥੀਆਂ ਤੋਂ ਆਪੱਤੀਆਂ ਮੰਗਦੀ ਹੈ। ਜਿਨ੍ਹਾਂ ਜਿਨ੍ਹਾਂ ਅਭਿਆਰਥੀਆਂ ਨੂੰ ਐਵੇਂ ਲੱਗਦਾ ਹੈ ਕਿ ਆਹ ਸਵਾਲ ਦੀ ਉੱਤਰ ਗਲਤ ਹੈ, ਉਹ ਆਪੱਤੀ ਦਰਜ ਕਰਦੇ ਹੈ ਔਰ ਫਿਰ ਉਸ ਤੋਂ ਬਾਅਦ ਆਰਪੀਐਸਸੀ ਦੁਆਰਾ ਜਾਂ ਜਿਹੜਾ ਮਹਿਕਮਾ ਪ੍ਰੀਖਿਆ ਲੈਂਦਾ ਹੈ ਉਸ ਦੁਆਰਾ ਫਾਈਨਲ ਆਨਸਰ ਕੀ ਜਾਰੀ ਕੀਤੀ ਜਾਂਦੀ ਹੈ, ਕੱਟ ਆਫ ਸਮੇਤ ਰਿਜ਼ਲਟ ਜਾਰੀ ਕੀਤਾ ਜਾਂਦਾ ਹੈ। ਹੋਰ ਜਿਹੜੇ ਵਿਦਿਆਰਥੀਆਂ ਦੀ ਸੂਚੀ ਜਾਰੀ ਹੁੰਦੀ ਹੈ, ਉਹਨਾਂ ਸਾਰੇ ਵਿਦਿਆਰਥੀਆਂ ਨੂੰ ਨਿਯੁਕਤੀ ਪੱਤਰ ਦੇ ਦਿੱਤਾ ਜਾਂਦਾ ਹੈ ਔਰ ਉਹ ਲੱਗ ਜਾਂਦੇ ਹੈ। ਉਸ ਤੋਂ ਬਾਅਦ ਕਈ ਵਿਦਿਆਰਥੀ ਜਿਹੜੇ ਥੋੜ੍ਹੇ ਬਹੁਤ ਅੰਕਾਂ ਤੋਂ ਰਹਿ ਜਾਂਦੇ ਹੈ, ਉਹਨਾਂ ਨੂੰ ਐਵੇਂ ਲੱਗਦਾ ਹੈ ਕਿ ਸਾਡੇ ਨਾਲ ਬੇਇਨਸਾਫੀ ਹੋਈ ਹੈ ਤੇ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਉਂਦੇ ਨੇ, ਉੱਥੇ ਅਪੀਲ ਦਾਇਰ ਕਰਦੇ ਹੈ ਔਰ ਕਹਿੰਦੇ ਹੈ ਕਿ ਇਹਨਾਂ ਸਵਾਲਾਂ ਉੱਤੇ ਦੁਬਾਰਾ ਵਿਚਾਰ ਕੀਤਾ ਜਾਵੇ ਅਤੇ ਸੰਸੋਧਿਤ ਪਰਿਣਾਮ ਹੈ ਉਹ ਜਾਰੀ ਕੀਤਾ ਜਾਵੇ। ਫਿਰ ਕਈ ਮਹੀਨਿਆਂ ਜਾਂ ਸਾਲ ਉੱਥੇ ਮੁਕੱਦਮਾ ਚੱਲਦਾ ਹੈ ਔਰ ਉਸ ਤੋਂ ਬਾਅਦ ਹਾਈ ਕੋਰਟ ਫੈਸਲਾ ਦਿੰਦਾ ਹੈ, ਜਿਵੇਂ ਕਿ ਇਸ ਫੈਸਲੇ 'ਚ ਹੋਇਆ ਹੈ ਕਿ ਰਿਵਾਈਜ਼ਡ ਰਿਜ਼ਲਟ ਕੱਢਿਆ ਜਾਵੇ। ਫਿਰ ਆਰਪੀਐਸਸੀ ਦੁਆਰਾ ਦੁਬਾਰਾ ਇਸ ਨੂੰ ਵੇਖਦੇ ਹੋਏ ਜਿਹੜੇ ਵਿਸ਼ਿਆਂ ਦੇ ਵਿਦਵਾਨ ਨੇ ਉਹਨਾਂ ਤੋਂ ਰਾਏ ਲਿੱਤੀ ਜਾਂਦੀ ਹੈ ਔਰ ਇੱਕ ਸੰਸੋਧਿਤ ਪ੍ਰੀਖਿਆ ਪਰਿਣਾਮ ਹੈ ਉਹ ਜਾਰੀ ਕੀਤਾ ਜਾਂਦਾ ਹੈ। ਹੁਣ ਜਦੋਂ ਸੰਸੋਧਿਤ ਪ੍ਰੀਖਿਆ ਪਰਿਣਾਮ ਆਉਂਦਾ ਹੈ ਤਾਂ ਉਸ ਦੇ ਅੰਦਰ ਉਨੇ ਹੀ ਸੀਟਾਂ ਲਈ ਬੰਦੇ ਲਿੱਤੇ ਜਾਂਦੇ ਹੈ ਜਿੰਨੇ ਪਹਿਲਾਂ ਲਿੱਤੇ ਹੋਏ ਹੈ, ਕੋਈ ਫੇਰਬਦਲ ਨਹੀਂ ਕੀਤਾ ਜਾਂਦਾ। ਪਹਿਲੀ ਗੱਲ ਤਾਂ ਇਹ। ਦੂਜੀ ਗੱਲ ਕਿ ਫਿਰ ਜਦੋਂ ਉਹ ਕੱਟ ਆਫ ਜਾਰੀ ਹੁੰਦੀ ਹੈ ਤਾਂ ਉਸ ਦੇ ਅੰਦਰ ਕਈ ਵਿਦਿਆਰਥੀ ਹੈ ਜਿਹੜੇ ਲੱਗੇ ਹੋਏ ਹੈ, ਨੌਕਰੀ ਕਰ ਰਹੇ ਆ, ਉਹ ਬਾਹਰ ਹੋ ਜਾਂਦੇ ਹੈ, ਹੋਰ ਜਿਹੜੇ ਨਵੇਂ ਵਿਦਿਆਰਥੀ ਹੈ ਉਹ ਜੁੜ ਜਾਂਦੇ ਹੈ। ਤੇ ਜਿਹੜਾ ਲੱਗਿਆ ਹੋਇਆ ਵਿਦਿਆਰਥੀ ਹੈ ਉਹਦੇ ਜਦੋਂ ਉਹ ਬਾਹਰ ਹੁੰਦਾ ਹੈ ਤਾਂ ਉਹਨੀਆਂ ਸੀਟਾਂ ਲਈ ਇੱਕ ਸ਼ੈਡੋ ਪੋਸਟ ਹੈ ਉਹ ਕ੍ਰੀਏਟ ਕੀਤੀ ਜਾਂਦੀ ਹੈ, ਕਿਉਂਕਿ ਜਿਹੜਾ ਲੱਗ ਗਿਆ ਲੱਗ ਗਿਆ, ਉਹ ਬਾਹਰ ਨਹੀਂ ਹੁੰਦਾ। ਅਗਰ ਇੱਕ ਅੱਧੇ ਅਪਵਾਦ ਨੂੰ ਆਪਾਂ ਛੱਡ ਦਈਏ, ਉਸ ਤੋਂ ਇਲਾਵਾ ਅਧਿਆਪਕ ਦੇ ਖੇਤਰ ਦੇ ਅੰਦਰ ਰਾਜਸਥਾਨ ਦੇ ਅੰਦਰ ਹਜੇ ਤੱਕ ਜਿੰਨੀਆਂ ਵੀ ਨਿਯੁਕਤੀਆਂ ਹੋਈਆਂ, ਉਸ ਤੋਂ ਬਾਅਦ ਸੰਸੋਧਿਤ ਪਰਿਣਾਮ ਜਾਰੀ ਹੋਏ ਹੈ, ਭਲਾ ਫਸਟ ਗ੍ਰੇਡ ਦਾ, ਭਲਾ ਸੈਕੰਡ ਗ੍ਰੇਡ ਦਾ, ਥਰਡ ਗ੍ਰੇਡ ਦਾ, ਉਸ ਦੇ ਵਿੱਚ ਸੰਸੋਧਿਤ ਪ੍ਰੀਖਿਆ ਪਰਿਣਾਮ ਆਇਆ ਹੈ। ਉਸ ਤੋਂ ਬਾਅਦ ਲੱਗੇ ਹੋਏ ਵਿਦਿਆਰਥੀਆਂ ਦੀ ਇੱਕ ਵਾਪਿਸ ਜਦੋਂ ਰਿਜ਼ਲਟ ਆਉਂਦਾ ਹੈ ਤਾਂ ਇੱਕ ਲਿਸਟ ਜਾਰੀ ਕੀਤੀ ਜਾਂਦੀ ਹੈ। ਉਸ ਲਿਸਟ 'ਚ ਕਈ ਵਿਦਿਆਰਥੀ ਬਾਹਰ ਹੋ ਜਾਂਦੇ ਆ, ਪਰੰਤੂ ਉਹ ਇੱਕ ਸ਼ੈਡੋ ਪੋਸਟ ਕ੍ਰੀਏਟ ਕਰਦੇ ਆ, ਉਹਨਾਂ ਨੂੰ ਬਾਹਰ ਨਹੀਂ ਕੀਤਾ ਜਾਂਦਾ, ਸਿਰਫ ਇੱਕ ਕਾਗਜ਼ੀ ਕੰਮ ਹੁੰਦਾ ਹੈ ਔਰ ਉਸ ਦੀ ਥਾਂ ਨਵੇਂ ਵਿਦਿਆਰਥੀ ਲਿੱਤੇ ਜਾਂਦੇ ਆ। ਹੋਰ ਸ਼ੈਡੋ ਪੋਸਟ ਕ੍ਰੀਏਟ ਕਰਕੇ ਜਿਹੜੇ ਪਹਿਲਾਂ ਰੱਖੇ ਹੋਏ ਹੈ ਉਹ ਤਾਂ ਬਰਕਰਾਰ ਹੀ ਰਹਿੰਦੇ ਹੈ, ਨਵੇਂ ਜਿਹੜੇ ਅਭਿਆਰਥੀ ਹੈ, ਵਿਦਿਆਰਥੀ ਹੈ, ਉਹਨਾਂ ਨੂੰ ਹੋਰ ਲੈ ਲਿੱਤਾ ਜਾਂਦਾ ਹੈ। ਤਾਂ ਇਸ ਕਾਰਨ ਜਿਹੜੇ ਵੀ ਵਿਦਿਆਰਥੀ ਐਲ ਟੂ ਪੰਜਾਬੀ ਚ ਲੱਗੇ ਹੋਏ ਹੈ ਹੋਰ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਡਰਨ ਦੀ ਲੋੜ ਨਹੀਂ ਹੈ। ਸੰਸੋਧਿਤ ਪ੍ਰੀਖਿਆ ਪਰਿਣਾਮ, ਰਿਵਾਈਜ਼ਡ ਰਿਜ਼ਲਟ ਜੇ ਆਵੇਗਾ ਤੇ ਉਹ ਉਸ ਰਿਜ਼ਲਟ ਦੇ ਅੰਦਰ ਕਟ ਆਫ ਦੇ ਕੋਲ ਜਿਹੜੇ ਦੋ ਤਿੰਨ ਨੰਬਰ ਵਾਲੇ ਵਿਦਿਆਰਥੀ ਹੈ, ਉਹ ਪ੍ਰਭਾਵਿਤ ਹੁੰਦੇ ਹੈ। ਅੰਦਰ ਵਾਲੇ ਬਾਹਰ ਜਾਂਦੇ ਹੈ, ਬਾਹਰ ਵਾਲੇ ਅੰਦਰ ਜਾਂਦੇ ਹੈ। ਤਾਂ ਜਿਹੜੇ ਲੱਗੇ ਲੱਗੇ, ਉਹਨਾਂ ਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਆਰਪੀਐਸਸੀ ਦੇ ਅਧਿਆਪਕ ਪ੍ਰੀਖਿਆ ਦੇ ਇਤਿਹਾਸ 'ਚ ਇਹ ਜਿਹਾ ਕਦੇ ਨਹੀਂ ਹੋਇਆ ਕਿ ਕੋਈ ਵਿਦਿਆਰਥੀ ਲੱਗਿਆ ਹੋਵੇ ਔਰ ਉਸ ਨੂੰ ਬਾਹਰ ਕੱਢ ਦਿੱਤਾ ਹੋਵੇ। ਜਿਹੜਾ ਲੱਗਿਆ ਉਹ ਲੱਗਿਆ ਹੀ ਰਹਿੰਦਾ ਹੈ। ਨਵੇਂ ਜਿਹੜੇ ਲੱਗਦੇ ਆ, ਉਹਨਾਂ ਨੂੰ ਹੋਰ ਲਗਾ ਦਿੱਤਾ ਜਾਂਦਾ, ਉਹਨੂੰ ਹੋਰ ਨੌਕਰੀ ਦੇ ਦਿੱਤੀ ਜਾਂਦੀ ਹੈ, ਕਿਉਂਕਿ ਸਰਕਾਰਾਂ ਔਰ ਸਭ ਇਹ ਸਮਾਜ ਕਲਿਆਣ ਲਈ ਬਣੀਆਂ ਹੁੰਦੀਆਂ ਤੇ ਉਹ ਸਮਾਜ ਕਲਿਆਣ ਦੇ ਕੰਮ ਕਰਦੇ ਹੈ। ਤਾਂ ਇਸ ਪ੍ਰਕਾਰ ਆਪਾਂ ਨੂੰ ਕਿਸੇ ਵੀ ਵਿਦਿਆਰਥੀ ਨੂੰ ਜਿਹੜਾ ਲੱਗ ਚੁੱਕਿਆ ਹੈ, ਨੌਕਰੀ ਕਰ ਰਿਹਾ ਹੈ, ਭਾਵੇਂ ਸੰਸੋਧਿਤ ਰਿਜ਼ਲਟ ਆਵੇ, ਰਿਜ਼ਲਟ ਜੋ ਵੀ ਹੋਵੇ, ਆਪਾਂ ਨੂੰ ਬਿਲਕੁਲ ਵੀ ਡਰਨ ਘਬਰਾਉਣ ਦੀ ਲੋੜ ਨਹੀਂ ਹੈ। ਆਪਾਂ ਆਪਣੇ ਹੱਕ ਦੇ ਨਾਲ ਸਹੀ ਤਰੀਕੇ ਨਾਲ ਨੌਕਰੀ ਉੱਤੇ ਆਏ ਹੈ, ਆਪਣੀ ਨੌਕਰੀ ਬਰਕਰਾਰ ਰਹੇਗੀ, ਕਿਸੇ ਪ੍ਰਕਾਰ ਦੀ ਕੋਈ ਡਰਨ ਦੀ ਲੋੜ ਨਹੀਂ ਹੈ। ਜਿਹੜੇ ਨਵੇਂ ਵਿਦਿਆਰਥੀ ਆਣਗੇ, ਉਹਨਾਂ ਦੇ ਵੀ ਸਵਾਗਤ ਹੈ, ਉਹਨਾਂ ਨੂੰ ਵੀ ਨੌਕਰੀ ਮਿਲ ਜਾਵੇਗੀ। ਤਾਂ ਇਸ ਲਈ ਦੋਨਾਂ ਲਈ ਹੀ ਚੰਗੀ ਗੱਲ ਹੈਗੀ ਹੈ। ਤਾਂ ਬਿਲਕੁਲ ਵੀ ਨਾ ਘਬਰਾਓ ਤੇ ਆਪਣਾ ਕੋਈ ਵੀ ਸਾਥੀ ਹੈ, ਸਾਰੇ ਸਾਥੀ ਚੜ੍ਹਦੀ ਕਲਾ ਦੇ ਵਿੱਚ ਰਹੋ। ਧੰਨਵਾਦ।